ਭਾਈ ਬਿਧੀ ਚੰਦ ਜੀ ਨੇ ਵੀ ਬਹੁਤ ਸੇਵਾ ਕੀਤੀ ਮਹਾਰਾਜ ਜੀ ਦੀ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੀਆਂ ਬੜੀਆਂ ਬਖਸ਼ਿਸ਼ਾਂ ਲਈਆਂ। ਭਾਈ ਬਿਧੀ ਚੰਦ ਜੀ ਦਾ ਪਹਿਲਾ ਜਿਹੜਾ ਜੀਵਨ ਹੈ, ਇਹ ਲਿਖਿਆ ਮਿਲਦਾ ਕਿ ਇਹ ਚੋਰੀਆਂ ਕਰਿਆ ਕਰਦੇ ਸੀ। ਤੇ ਭਾਈ ਬਿਧੀ ਚੰਦ ਜੀ ਦੇ ਜੀਵਨ ਤੋਂ ਦੇਖੋ ਵੀ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇ ਸਾਨੂੰ ਸਤ ਸੰਗਤ ਸਹੀ ਰਸਤਾ ਪ੍ਰਾਪਤ ਹੋ ਜਾਵੇ ਨਾ, ਤੇ ਜਦੋਂ ਸਹੀ ਰਸਤਾ ਪ੍ਰਾਪਤ ਹੋ ਜਾਂਦਾ, ਸਹੀ ਬੰਦੇ ਦੀ ਸੰਗਤ ਮਿਲ ਜਾਂਦੀ, ਤੇ ਜਿਹੜਾ ਬੰਦਾ ਕੁਕਰਮ ਕਰਨ ਵਾਲਾ ਨਾ, ਉਹ ਕੁਕਰਮ ਛੱਡ ਕੇ ਸੁਕਰਮ ਵੀ ਕਰਨ ਲੱਗ ਪੈਂਦਾ, ਚੰਗੇ ਕਰਮ ਕਰਨ ਲੱਗ ਪੈਂਦਾ। ਭਾਈ ਅਦਲੀ ਜੀ ਜੀ ਦੀ ਸੰਗਤ ਕੀਤੀ, ਭਾਈ ਅਦਲੀ ਜੀ ਦੀ ਸੰਗਤ ਦੇ ਵਿੱਚੋਂ ਰੰਗ ਲੱਗ ਗਿਆ। ਕਹਿਣ ਲੱਗੇ ਮਹਾਰਾਜ ਜੀ, ਭਾਈ ਅਦਲੀ ਜੀ ਨੂੰ ਕਹਿੰਦੇ ਸਾਨੂੰ ਵੀ ਆਪਣਾ ਚੇਲਾ ਬਣਾ ਲਓ। ਕਹਿਣ ਲੱਗੇ ਮੈਂ ਤਾਂ ਆਪ ਕਿਸੇ ਦਾ ਚੇਲਾ, ਚਲੋ ਮੈਂ ਤੁਹਾਨੂੰ ਲੈ ਚੱਲਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਲੈ ਕੇ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲੋਂ ਭਾਈ ਬਿਧੀ ਚੰਦ ਜੀ ਨੇ ਸਿੱਖੀ ਧਾਰਨ ਕੀਤੀ। ਫਿਰ ਯੋਧੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੇ ਸਮੇਂ ਭਾਈ ਬਿਧੀ ਚੰਦ ਜੀ ਜਿਹੜੇ ਬੜੇ ਬਹਾਦਰ ਯੋਧਿਆਂ ਵਿੱਚ ਗਿਣੇ ਜਾਂਦੇ। ਤੇ ਭਾਈ ਬਿਧੀ ਚੰਦ ਜੀ ਦਾ ਪ੍ਰੇਮ ਵੀ ਬੜਾ ਸੀ ਗੁਰੂ ਮਹਾਰਾਜ ਜੀ ਦੇ ਨਾਲ, ਸ਼ਰਧਾ ਭਾਵਨਾ ਵਾਲੇ ਗੁਰਸਿੱਖ ਸਨ, ਬੰਦਗੀ ਕਰਨ ਵਾਲੇ। ਜਿਵੇਂ ਆਪਾਂ ਇਤਿਹਾਸ ਉਹਨਾਂ ਦਾ ਪੜ੍ਹਦੇ ਹੀ ਸੁਣਦੇ ਰਹਿੰਦੇ ਕਿ ਕਿਵੇਂ ਉਹਨਾਂ ਨੇ ਦੁਸ਼ਾਲੇ ਵੀ ਲੈ ਕੇ ਆਂਦੇ ਪੱਟੀ ਤੋਂ, ਭੱਠ ਵਿੱਚ ਆ ਕੇ ਬੈਠੇ ਤੇ ਮਹਾਰਾਜ ਜੀ ਨੇ ਉਹਨਾਂ ਦੀ ਰੱਖਿਆ ਕੀਤੀ। ਕਿੰਨੀ ਉਹਨਾਂ ਦੀ ਭਾਵਨਾ ਹੋਵੇਗੀ ਕਿ ਮਹਾਰਾਜ ਜੀ ਉਹਨਾਂ ਨੂੰ ਭੱਠ ਵਿੱਚ ਬੈਠਿਆਂ ਨੂੰ ਹੀ ਰੱਖਿਆ ਕਰਦੇ ਆ। ਫਿਰ ਜਿਹੜੇ ਦੋ ਘੋੜੇ ਸੀ ਦਿਲਬਾਗ ਤੇ ਗੁਲਬਾਗ, ਉਹਨਾਂ ਨੂੰ ਲਿਆਉਣ ਦੀ ਸੇਵਾ ਕੀਤੀ। ਜਦੋਂ ਪਹਿਲਾ ਘੋੜਾ ਮਹਾਰਾਜ ਜੀ ਦੇ ਕੋਲ ਲੈ ਕੇ ਆਏ ਨਾ ਭਾਈ ਬਿਧੀ ਚੰਦ ਜੀ ਉੱਥੋਂ ਕੱਢ ਕਰਕੇ, ਤਾਂ ਮਹਾਰਾਜ ਜੀ ਬੜੇ ਖੁਸ਼ ਹੋਏ ਭਾਈ ਬਿਧੀ ਚੰਦ ਜੀ ਦੇ ਉੱਤੇ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਕਹਿਣ ਲੱਗੇ ਬਿਧੀ ਚੰਦ ਨੂੰ, ਭਾਈ ਮੰਗ ਕੀ ਮੰਗਦਾ? ਤਾਂ ਉਦੋਂ ਦੇਖੋ ਮੰਗ ਸੀ ਉਹਨਾਂ ਦੇ ਅੰਦਰ, ਉਹਨਾਂ ਨੇ ਮੰਗ ਕੀ ਮੰਗੀ ਜੋ ਇਤਿਹਾਸਕਾਰਾਂ ਨੇ ਬਚਨ ਲਿਖੇ। ਤੇ ਭਾਈ ਬਿਧੀ ਚੰਦ ਜੀ ਕਹਿਣ ਲੱਗੇ ਮਹਾਰਾਜ ਜੀ ਜੇ ਤਰੁੱਠੇ ਹੋ ਨਾ ਤਾਂ ਕਿਰਪਾ ਕਰੋ ਮੇਰੇ ਉੱਤੇ, ਮੈਨੂੰ ਇਹ ਦਾਤ ਦੇ ਦਿਓ। ਦਾਤ ਕੀ ਮੰਗੀ? ਸਤਿਗੁਰੂ ਦਾ ਸੰਗ, ਨਾਮ ਦਾ ਰੰਗ, ਸਾਧ ਦਾ ਸੰਗ ਤੇ ਨਿਸ਼ਚਾ ਅਭੰਗ। ਵੀ ਸਤਿਗੁਰਾਂ ਦਾ ਅੰਗ, ਵੀ ਸਤਿਗੁਰੂ ਜੀ ਤੁਹਾਡਾ ਅੰਗ ਮੈਨੂੰ ਮਿਲਿਆ ਰਵੇ, ਸਾਧ ਦਾ ਸੰਗ, ਸਾਧੂਆਂ ਦੀ ਸੰਗਤ ਹੋਵੇ, ਗੁਰਸਿੱਖਾਂ ਦੀ ਸੰਗਤ ਹੋਵੇ, ਨਾਮ ਦਾ ਰੰਗ ਹਮੇਸ਼ਾ ਚੜ੍ਹਿਆ ਰਵੇ ਤੇ ਨਿਸ਼ਚਾ ਭੰਗ, ਵੀ ਮੇਰਾ ਜਿਹੜਾ ਨਿਸ਼ਚਾ ਨਾ ਉਹ ਭੰਗ ਹੋਵੇ, ਭਾਵ ਮੇਰਾ ਜਿਹੜਾ ਵਿਸ਼ਵਾਸ ਆ ਉਹ ਕਦੇ ਟੁੱਟੇ ਨਾ ਆਪ ਜੀ ਦੇ ਚਰਨਾਂ ਤੋਂ। ਇਹ ਚੀਜ਼ਾਂ ਮੰਗੀਆਂ ਦਾਤਾ। ਤੇ ਜਦੋਂ ਮਹਾਰਾਜ ਜੀ ਦੇ ਕੋਲੇ ਦੂਸਰਾ ਘੋੜਾ ਲੈ ਕੇ ਆਏ ਨਾ ਕਾਂਗੜ ਦੇ ਵਿੱਚ, ਇੱਧਰ ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਮਾਲਵੇ ਵਿੱਚ ਵਿਚਰਦੇ ਸੀ ਕਾਂਗੜ ਦੇ ਵਿੱਚ, ਤੇ ਜਦੋਂ ਇੱਧਰ ਮਹਾਰਾਜ ਜੀ ਲੈ ਕੇ ਆਏ ਤੇ ਮਹਾਰਾਜ ਦੇ ਕੋਲ ਲੈ ਕੇ ਆਏ ਭਾਈ ਬਿਧੀ ਚੰਦ ਜੀ ਘੋੜਾ, ਤੇ ਉਦੋਂ ਸਤਿਗੁਰੂ ਜੀ ਬੜੇ ਤਰੁੱਠੇ ਤਰੁੱਠ ਕੇ ਮਹਾਰਾਜ ਜੀ ਨੇ ਆਪਣੇ ਸੀਨੇ ਨਾਲ ਲਾ ਕੇ ਬਚਨ ਕਹੇ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ।
ਵੀ ਗੁਰੂ ਜਿਹੜਾ ਬਿਧੀ ਚੰਦ ਦਾ ਛੀਨਾ, ਇਹ ਗੁਰੂ ਦਾ ਸੀਨਾ ਹੈ। ਤੇ ਮਹਾਰਾਜ ਜੀ ਨੇ ਕਿਹਾ ਸੀ ਇਹਦੇ ਘਰ ਦੇ ਵਿੱਚ ਕੋਈ ਕਮੀ ਨਹੀਂ ਹੋਵੇਗੀ। ਬਹੁਤ ਬਖਸ਼ਿਸ਼ਾਂ ਕੀਤੀਆਂ। ਫਿਰ ਛੇਵੇਂ ਪਾਤਸ਼ਾਹ ਜੀ ਨੇ ਜੰਗ ਲੜੇ, ਜੰਗਾਂ ਦੇ ਵਿੱਚ ਵੀ ਬਹੁਤ ਬਹਾਦਰੀ ਕੀਤੀ ਭਾਈ ਬਿਧੀ ਚੰਦ ਜੀ ਨੇ, ਬਹਾਦਰੀ ਵਿਖਾਈ। ਫਿਰ ਜਦੋਂ ਕੀਰਤਪੁਰ ਸਾਹਿਬ ਮਹਾਰਾਜ ਗਏ, ਉੱਥੇ ਵੀ ਭਾਈ ਬਿਧੀ ਚੰਦ ਜੀ ਨਾਲ ਗਏ। ਉੱਥੇ ਹੀ ਸੁੰਦਰ ਸ਼ਾਹ ਦੇ ਨਾਲ ਪ੍ਰੇਮ ਬਣਿਆ। ਭਾਈ ਬਿਧੀ ਚੰਦ ਜੀ ਜਦੋਂ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਯੂਪੀ ਭੇਜਿਆ, ਸੰਗਤਾਂ ਨੇ ਆ ਕੇ ਬੇਨਤੀ ਕੀਤੀ ਸੀ ਮਹਾਰਾਜ ਜੀ ਨੂੰ ਕਿ ਮਹਾਰਾਜ ਜੀ ਯੂਪੀ ਵਿੱਚ ਦਰਸ਼ਨ ਦਿਓ। ਤੇ ਮਹਾਰਾਜ ਕਹਿਣ ਲੱਗੇ ਤੁਸੀਂ ਸਾਡੇ ਸਿੱਖ ਭਾਈ ਬਿਧੀ ਚੰਦ ਜੀ ਨੂੰ ਲੈ ਜਾਓ। ਤੇ ਸੰਗਤਾਂ ਕੁਝ ਕੁ ਕੰਨ ਦੇ ਵਿੱਚ ਗੱਲਾਂ ਜਿਹੀਆਂ ਕਰਨ ਲੱਗ ਪਈਆਂ ਕਿ ਅਸੀਂ ਤਾਂ ਮਹਾਰਾਜ ਜੀ ਨੂੰ ਮੰਗਿਆ ਸੀ ਤੇ ਮਹਾਰਾਜ ਜੀ ਕਹਿੰਦੇ ਬਿਧੀ ਚੰਦ ਨੂੰ ਲੈ ਜਾਓ। ਤੇ ਮਹਾਰਾਜ ਨੇ ਉੱਥੇ ਬਚਨ ਕੀਤੇ ਵੀ ਜਿਹੜਾ ਬਿਧੀ ਚੰਦ ਦੇ ਵਿੱਚ ਤੇ ਮੇਰੇ ਵਿੱਚ ਭੇਦ ਜਾਣੇਗਾ ਨਾ, ਉਹ ਸਿੱਖੀ ਨੂੰ ਪ੍ਰਾਪਤ ਨਹੀਂ ਕਰ ਸਕੇਗਾ। ਮਹਾਰਾਜ ਜੀ ਨੇ ਕਿਹਾ ਕਿ ਮੇਰੇ ਵਿੱਚ ਤੇ ਭਾਈ ਬਿਧੀ ਚੰਦ ਵਿੱਚ ਕੋਈ ਫਰਕ ਨਹੀਂ ਹੈਗਾ। ਫਿਰ ਭਾਈ ਬਿਧੀ ਚੰਦ ਜੀ ਦੇਖੋ ਸਿੱਖੀ ਦਾ ਪ੍ਰਚਾਰ ਕਰਦੇ ਗਏ, ਯੂਪੀ ਵਿੱਚ ਪ੍ਰਚਾਰ ਕੀਤਾ। ਉੱਥੇ ਸੁੰਦਰ ਸ਼ਾਹ ਸੀ ਜੋ ਸਾਈਂ ਬੁੱਢਣ ਸ਼ਾਹ ਦਾ ਚੇਲਾ ਸੀ, ਉਹ ਭਾਈ ਬਿਧੀ ਚੰਦ ਜੀ ਦੇ ਜੀਵਨ ਤੋਂ ਬੜਾ ਪ੍ਰਭਾਵਿਤ ਹੋਇਆ। ਫਿਰ ਇਹਨਾਂ ਦਾ ਬੜਾ ਪਿਆਰ ਬਣ ਗਿਆ ਤੇ ਇਹਨਾਂ ਇੰਨਾ ਪਿਆਰ ਬਣ ਗਿਆ ਆਪਸ ਵਿੱਚ, ਇਹਨਾਂ ਨੇ ਇਹ ਵਿਚਾਰ ਕਰ ਲਈ ਕਿ ਸੁੰਦਰ ਸ਼ਾਹ ਇਹ ਗੱਲ ਕਹਿੰਦਾ ਭਾਈ ਬਿਧੀ ਚੰਦ ਨੂੰ ਕਿ ਭਾਈ ਸਾਹਿਬ ਜੀ ਆਪਾਂ ਇੱਕੋ ਦਿਨ ਹੀ ਸਰੀਰ ਛੱਡਾਂਗੇ। ਤਾਂ ਭਾਈ ਬਿਧੀ ਚੰਦ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਜਦੋਂ ਮੇਰਾ ਸਮਾਂ ਆਇਆ ਨਾ, ਤੇਰਾ ਸਮਾਂ ਆਇਆ, ਆਪਾਂ ਇਕੱਠੇ ਸਮੇਂ ਇੱਕੋ ਸਮੇਂ ਸਰੀਰ ਛੱਡਾਂਗੇ। ਫਿਰ ਜਦੋਂ ਯੂਪੀ ਦੇ ਵਿੱਚੋਂ ਵਾਪਸ ਆਏ ਦੇਵ ਨਗਰ ਚੋਂ ਸਿੱਖ ਭਾਈ ਬਿਧੀ ਚੰਦ ਜੀ ਛੇਵੇਂ ਪਾਤਸ਼ਾਹ ਜੀ ਕੋਲ ਕੀਰਤਪੁਰ ਸਾਹਿਬ ਕੁਝ ਸਮਾਂ ਰਹੇ। ਸਮਾਂ ਰਹਿਣ ਤੋਂ ਬਾਅਦ ਇਹਨਾਂ ਨੇ ਵੇਖਿਆ ਹੁਣ ਸਾਡਾ ਸਮਾਂ ਆ ਗਿਆ ਤੇ ਮਹਾਰਾਜ ਜੀ ਨੂੰ ਬੇਨਤੀ ਕਰਦੇ ਕਿ ਮਹਾਰਾਜ ਹੁਣ ਅਸੀਂ ਜਾਣਾ, ਸਾਡਾ ਸਮਾਂ ਆ ਗਿਆ। ਤਾਂ ਮਹਾਰਾਜ ਜੀ ਨੇ ਵਿਦਾ ਕੀਤਾ। ਮਹਾਰਾਜ ਕਹਿਣ ਲੱਗੇ ਵੀ ਇਹ ਦੁਨੀਆ ਦਾ ਦਸਤੂਰ ਹੀ ਹੈ, ਸੰਸਾਰ ਦਾ ਵੀ ਇੱਕ ਦਿਨ ਜਿਹੜਾ ਆਇਆ ਉਹਨੇ ਸੰਸਾਰ ਵਿੱਚੋਂ ਚਲੇ ਜਾਣਾ, ਸਰੀਰਾਂ ਦਾ ਮੋਹ ਨਹੀਂ ਕਰਨਾ ਚਾਹੀਦਾ। ਮਹਾਰਾਜ ਜੀ ਨੇ ਵਿਦਾ ਕੀਤਾ। ਸਿੱਖਾਂ ਦੇ ਅੰਦਰ ਵੀ ਬੜਾ ਵਿਰਾਗ ਬਣਿਆ। ਭਾਈ ਬਿਧੀ ਚੰਦ ਜੀ ਫਿਰ ਯੂਪੀ ਗਏ ਦੇਵ ਨਗਰ ਦੇ ਵਿੱਚ ਤੇ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਤੇ ਫਿਰ ਸੁੰਦਰ ਸ਼ਾਹ ਨੇ ਤੇ ਭਾਈ ਬਿਧੀ ਚੰਦ ਜੀ ਨੇ ਇੱਕੋ ਦਿਨ ਹੀ ਸਰੀਰ ਛੱਡਿਆ ਉੱਥੇ। ਤੇ ਜਦੋਂ ਉੱਥੇ ਯਾਦਗਾਰ ਬਣੀ, ਕਬਰ ਵੀ ਬਣੀ ਹੋਈ ਨਾਲ ਤੇ ਬਾਬਾ ਜੀ ਦੀ ਸਮਾਧ ਵੀ ਬਣੀ, ਤੇ ਉੱਥੋਂ ਸਮਾਧ ਵਿੱਚੋਂ ਕੁਝ ਰਾਖ ਲਿਆ ਕਰਕੇ ਇੱਥੇ ਸੁਰ ਸਿੰਘ ਲਿਆ ਕਰਕੇ ਸਮਾਧ ਬਣਾਈ ਬਾਬਾ ਬਿਧੀ ਚੰਦ ਜੀ ਦੀ। ਸੋ ਕਹਿਣ ਤੋਂ ਭਾਵ ਕੀ ਹੈ ਕਿ ਇੰਨੇ ਨੇੜੇ ਹੋ ਗਏ ਸੀ ਛੇਵੇਂ ਪਾਤਸ਼ਾਹ ਜੀ ਦੇ ਭਾਈ ਬਿਧੀ ਚੰਦ ਜੀ ਕਿ ਮਹਾਰਾਜ ਨੇ ਕਹਿ ਦਿੱਤਾ ਸੀ ਮੇਰੇ ਵਿੱਚ ਤੇ ਭਾਈ ਬਿਧੀ ਚੰਦ ਦੇ ਵਿੱਚ ਕੋਈ ਵੀ ਫਰਕ ਨਹੀਂ। ਕਿੱਡਾ ਜੀਵਨ ਉਹਨਾਂ ਦਾ ਸਤ ਸੰਗਤ ਨੇ ਬਦਲ ਦਿੱਤਾ। ਭਾਈ ਅਦਲੀ ਜੀ ਦੀ ਸੰਗਤ ਕੀਤੀ, ਸੰਗਤ ਨੇ ਹੀ ਉਹਨਾਂ ਦਾ ਜੀਵਨ ਜਿਹੜਾ ਸੀ, ਇੱਕ ਗੁਰਸਿੱਖ ਦੀ ਸੰਗਤ ਨੇ ਉਹਨਾਂ ਦਾ ਜੀਵਨ ਬਦਲ ਦਿੱਤਾ। ਇਸ ਕਰਕੇ ਸਤ ਸੰਗਤ ਕਰਨੀ ਬੜੀ ਜ਼ਰੂਰੀ ਹੈ ਸਾਨੂੰ। ਅਸੀਂ ਵੀ ਸਤ ਸੰਗਤ ਵਿੱਚ ਜ਼ਰੂਰ ਬੈਠੀਏ, ਬਾਣੀ ਪੜ੍ਹੀਏ, ਸੁਣੀਏ, ਗੁਰਸਿੱਖਾਂ ਦਾ ਜੀਵਨ ਉਹਨਾਂ ਦੇ ਕੋਲ ਬੈਠੀਏ, ਕਿਉਂਕਿ ਸਿੱਖ ਦੇ ਕੋਲ ਬੈਠਣ ਦੇ ਨਾਲ ਹੀ ਸਾਨੂੰ ਬਹੁਤ ਕੁਝ ਪ੍ਰਾਪਤ ਹੋ ਜਾਂਦਾ। ਜੇ ਉਹ ਬਚਨ ਕਰ ਦੇਵੇ ਤਾਂ ਬਹੁਤ ਅੱਗੇ ਦੀ ਗੱਲ ਹੈ, ਸੰਗਤ ਦੇ ਵਿੱਚੋਂ ਹੀ ਸਾਨੂੰ ਬੜਾ ਕੁਝ ਪ੍ਰਾਪਤ ਹੋ ਜਾਇਆ ਕਰਦਾ। ਸੋ ਐਸੇ ਭਾਈ ਬਿਧੀ ਚੰਦ ਜੀ, ਉਹਨਾਂ ਦੇ ਜੀਵਨ ਤੋਂ ਵੀ ਆਪਾਂ ਇਹੀ ਸਿੱਖਿਆ ਲਈਏ ਕਿ ਸਾਡਾ ਵੀ ਗੁਰੂ ਮਹਾਰਾਜ ਦੇ ਚਰਨਾਂ ਨਾਲ ਪਿਆਰ ਬਣ ਜਾਵੇ।